ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ Manjit Sandhu ਅੱਜ ਫੇਰ ਹਾਜ਼ਰ ਹਾਂ ਪੱਚੀ ਕਹਾਣੀਆਂ ਵਿੱਚੋਂ ਲੈ ਕੇ ਇੱਕ ਕਹਾਣੀ, navi jagrawan ਦੀ ਲਿਖੀ ਹੋਈ ਮਾਨਸਿਕ ਗੁਲਾਮੀ। ਮੈਂ ਕੱਲ੍ਹ ਆਜ਼ਾਦੀ ਦੀ ਕਹਾਣੀ ਪੜ੍ਹ ਰਿਹਾ ਸੀ ਅਤੇ ਮੈਨੂੰ ਬਹੁਤ ਮਾਣ ਹੋਇਆ ਸਾਡੇ ਬਜ਼ੁਰਗਾਂ ਨੇ ਕਿਵੇਂ ਗੁਲਾਮੀ ਦੀਆਂ ਜ਼ੰਜੀਰਾਂ ਤੋੜੀਆਂ। ਮੈਨੂੰ ਮਾਣ ਹੋਇਆ ਉਹਨਾਂ ਯੋਧਿਆਂ 'ਤੇ ਜਿਨ੍ਹਾਂ ਨੇ ਲੋਕਾਂ 'ਤੇ ਹੋਏ ਜ਼ੁਲਮਾਂ ਦਾ ਬਦਲਾ ਲਿਆ। ਫਿਰ ਮੈਨੂੰ ਮਾਣ ਹੋਇਆ ਸਰਦਾਰਾਂ ਘਰ ਜੰਮਿਆਂ ਦਾ, ਜਿਨ੍ਹਾਂ ਨੇ ਸਰਦਾਰਾਂ ਵਾਂਗ ਹੀ ਕੌਮ ਦੀ ਅਗਵਾਈ ਕੀਤੀ ਅਤੇ ਆਜ਼ਾਦੀ ਦੇ ਕੰਮ ਨੂੰ ਨੇਪਰੇ ਚਾੜ੍ਹਿਆ। ਪਰ ਅੱਜ ਜਦੋਂ ਮੈਂ ਆਪਣੇ ਵੱਲ ਝਾਤ ਮਾਰਦਾ ਹਾਂ ਤਾਂ ਮੈਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ। ਮੈਨੂੰ ਭਗਤ ਸਿੰਘ ਦੀ ਸੋਚ 'ਤੇ ਵੀ ਹੈਰਾਨੀ ਹੁੰਦੀ ਹੈ ਕਿ ਕਿਵੇਂ ਉਸਨੇ ਆਪਾ ਵਾਰ ਕੇ ਦੇਸ਼ ਸਿਰਜਣ ਦੀ ਗੱਲ ਕੀਤੀ। ਜਿਹੜਾ ਵਰਕਾ ਉਹ ਮੋੜ ਕੇ ਛੱਡ ਗਿਆ ਸੀ, ਆਪਾਂ ਕਦੇ ਉਸ ਤੋਂ ਅਗਾਂਹ ਵਧਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਗੋਰੇ ਅੰਗਰੇਜ਼ ਤਾਂ ਮੁਲਕ ਛੱਡ ਕੇ ਚਲੇ ਗਏ, ਪਰ ਫਿਰ ਕਾਲੇ ਅੰਗਰੇਜ਼ ਕਾਬਜ਼ ਹੋ ਗਏ ਅਤੇ ਭੇਤੀ ਹੋਣ ਕਾਰਨ ਫਿਰ ਉਹਨਾਂ ਨੇ ਉਹ ਨੁਕਸਾਨ ਕੀਤਾ ਜੋ ਕਿਹਾ ਸਿਹਾ ਨਹੀਂ ਜਾ ਸਕਦਾ। ਉਂਝ ਤਾਂ ਆਖਦੇ ਨੇ ਨੇਤਾ ਬਣਦੇ ਹੀ ਬੰਦੇ ਦਾ ਖੂਨ ਚਿੱਟਾ ਹੋ ਜਾਂਦਾ ਹੈ, ਪਰ ਇਹ ਗੱਲ ਹੌਲੀ ਹੌਲੀ ਸਾਬਤ ਹੋਈ। ਕਾਲੇ ਅੰਗਰੇਜ਼ਾਂ ਨੇ ਮੁਲਕ ਅੰਦਰ ਉਹ ਹਾਲਾਤ ਪੈਦਾ ਕਰ ਦਿੱਤੇ ਕਿ ਕਦੇ ਸਾਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ ਆਮ ਕਿਸਾਨ ਅੱਜ ਆਪ ਰੋਟੀ ਤੋਂ ਵਾਂਝਾ ਸੌਂਦਾ ਹੈ। ਜਿਵੇਂ ਕਦੇ ਸਾਡੇ ਪੁਰਖਿਆਂ ਨੇ ਗੋਰਿਆਂ ਨੂੰ ਭਾਰਤ ਵਿੱਚੋਂ ਭੱਜਣ ਲਈ ਮਜਬੂਰ ਕਰ ਦਿੱਤਾ ਸੀ, ਤਿਵੇਂ ਹੀ ਸਾਨੂੰ ਸਾਡੀ ਹੀ ਧਰਤੀ ਤੋਂ ਖਦੇੜ ਦਿੱਤਾ ਗਿਆ ਹੈ। ਪੰਜਾਬ ਦੇ ਪੁੱਤ ਜੋ ਕਦੇ ਰਾਜਿਆਂ ਵਾਂਗ ਰਹਿੰਦੇ ਸਨ, ਅੱਜ ਉਹ ਰੋਟੀ ਕੱਪੜੇ ਵਰਗੀਆਂ ਮਾਮੂਲੀ ਜ਼ਰੂਰਤਾਂ ਨਾਲ ਜੂਝ ਰਹੇ ਹਨ। ਇਸੇ ਕਾਰਨ ਆਪਣੀ ਜ਼ਮੀਨ ਗਹਿਣੇ ਧਰ ਬਾਹਰਲੇ ਮੁਲਕਾਂ ਵੱਲ ਭੱਜ ਰਹੇ ਹਨ। ਸਾਨੂੰ ਸਾਡੀ ਮਿੱਟੀ ਨਾਲੋਂ ਇਸ ਹੱਦ ਤੱਕ ਵੱਖ ਕਰ ਦਿੱਤਾ ਗਿਆ ਹੈ ਕਿ ਅਸੀਂ ਉੱਥੇ ਮੁੜ ਵਸੇਬੇ ਬਾਰੇ ਸੋਚ ਵੀ ਨਹੀਂ ਸਕਦੇ। ਉੱਥੇ ਅੱਜ ਨਸ਼ਿਆਂ ਦਾ ਅਜਿਹਾ ਹੜ੍ਹ ਵਗਾਇਆ ਜਾ ਰਿਹਾ ਹੈ ਜਿਸ ਨੇ ਜਵਾਨੀ ਦੇ ਦਿਮਾਗਾਂ ਨੂੰ ਸਲੇਟ ਵਾਂਗ ਪੋਚ ਕੇ ਰੱਖ ਦਿੱਤਾ ਹੈ ਅਤੇ ਵੱਡੇ ਵੱਡੇ ਅੱਖਰਾਂ ਵਿੱਚ ਉਸ 'ਤੇ ਗੁਲਾਮ ਲਿਖ ਦਿੱਤਾ ਗਿਆ ਹੈ। ਮੈਂ ਕਦੇ ਸੋਚਦਾ ਹਾਂ ਕਿ ਸਾਡੇ ਪੁਰਖੇ ਕਿਵੇਂ ਇਕੱਠੇ ਹੋ ਕੇ ਦੁਸ਼ਮਣਾਂ ਨਾਲ ਜੂਝਣ ਦੀ ਸਲਾਹਾਂ ਕਰਦੇ ਹੋਣਗੇ, ਪਰ ਅੱਜ ਕਹਾਣੀ ਬਿਲਕੁਲ ਉਲਟ ਹੈ। ਦੁਸ਼ਮਣ ਕੋਈ ਬਾਹਰਲਾ ਨਹੀਂ, ਸਗੋਂ ਆਪਣੇ ਹੀ ਹਨ। ਸਿਆਸਤ ਨੇ ਭਾਈ ਨੂੰ ਭਾਈ ਦੇ ਹੱਥੋਂ ਮਰਵਾਇਆ ਹੈ। ਅੱਜ ਦੇ ਤਕਨੀਕੀ ਯੁੱਗ ਨੇ ਜਿੱਥੇ ਬਹੁਤ ਤਰੱਕੀ ਕੀਤੀ ਹੈ, ਉੱਥੇ ਹੀ ਬੰਦੇ ਨੂੰ ਨੱਥ ਪਾਉਣ ਲਈ ਹਥਿਆਰ ਵੀ ਬਣਾਇਆ ਹੈ। ਅੱਜ ਦੇ ਨੌਜਵਾਨ ਨੂੰ ਗੁਲਾਮ ਬਣਾਉਣ ਲਈ ਕਿਸੇ ਜੇਲ੍ਹ ਵਿੱਚ ਪਾਉਣ ਦੀ ਜਾਂ ਬੇੜੀਆਂ ਵਿੱਚ ਜਕੜਨ ਦੀ ਲੋੜ ਨਹੀਂ। ਉਸਦੇ ਹੱਥਾਂ ਵਿੱਚ ਫੜਿਆ ਹੋਇਆ ਫੋਨ ਹੀ ਉਸਦੀ ਡਿਜੀਟਲ ਬੇੜੀ ਹੈ ਅਤੇ ਇਹੀ ਉਸਦੀ ਕਾਲਪਨਿਕ ਦੁਨੀਆ ਹੈ ਜਿੱਥੇ ਉਹ ਸਭ ਕੁਝ ਸਿਰਜਦਾ ਹੈ, ਪਰ ਅਸਲ ਦੇ ਵਿੱਚ ਡੱਕਾ ਤੋੜੇ ਬਿਨਾਂ ਐਸ਼ ਦੀ ਜ਼ਿੰਦਗੀ ਬਤੀਤ ਕਰਨੀ ਚਾਹੁੰਦਾ ਹੈ। ਇਹ ਮਾਨਸਿਕ ਗੁਲਾਮੀ ਤੋਂ ਬਚਣ ਲਈ ਸਾਡੇ ਕੋਲ ਕਿਤਾਬਾਂ ਵਾਲਾ ਵੈਦ ਤਾਂ ਹੈ, ਪਰ ਜਿਉਂ ਹੀ ਉਸ ਵਿਸ਼ੇ ਬਾਰੇ ਸੋਚਦੇ ਹਾਂ, ਓਨੇ ਨੂੰ ਫੋਨ ਦੀ ਘੰਟੀ ਵੱਜਦੀ ਹੈ ਅਤੇ ਫਿਰ ਅਸੀਂ ਕਿੱਲੇ ਨਾਲ ਬੱਝੀ ਰੱਸੀ ਵਾਂਗ ਫਿਰ ਉਸੇ ਦੁਨੀਆ ਵਿੱਚ ਖਿੱਚੇ ਜਾਂਦੇ ਹਾਂ। ਮੈਂ ਇਹਨਾਂ ਦੀ ਵਰਤੋਂ ਦੇ ਖਿਲਾਫ ਨਹੀਂ ਹਾਂ, ਪਰ ਇਹ ਗੱਲ ਵੀ ਸਮਝਣ ਯੋਗ ਹੈ ਕਿ ਲੋੜ ਤੋਂ ਵਧੇਰੇ ਵਰਤੋਂ ਤਾਂ ਹਰ ਚੀਜ਼ ਜ਼ਹਿਰ ਬਣ ਜਾਂਦੀ ਹੈ। ਇਹ ਮਾਨਸਿਕ ਗੁਲਾਮੀ ਨੇ ਤੁਹਾਨੂੰ ਸਰੀਰਕ ਨਾਮਰਦੀ ਵੱਲ ਵੀ ਧੱਕਿਆ ਹੈ ਅਤੇ ਬੰਦਾ ਇੱਕ ਮੰਜੇ 'ਤੇ ਪਏ ਰੋਗੀ ਦੇ ਬਰਾਬਰ ਹੈ। ਹੁਣ ਬੰਦਾ ਕਿਰਤੀ ਬਣਨ ਦੀ ਥਾਂ ਸਕੀਮੀ ਬਣ ਗਿਆ ਹੈ ਅਤੇ ਆਰਾਮ ਵਾਲੀ ਜ਼ਿੰਦਗੀ ਚਾਹੁੰਦਾ ਹੈ। ਇਸ ਤਕਨੀਕੀ ਯੁੱਗ ਨੇ ਜਿੱਥੇ ਦੂਰ ਦੁਰਾਡੇ ਬੈਠੇ ਬੰਦਿਆਂ ਨਾਲ ਜੋੜਿਆ ਹੈ, ਉੱਥੇ ਹੀ ਨਾਲ ਬੈਠੇ ਬੰਦਿਆਂ ਦੀ ਪਹੁੰਚ ਤੋਂ ਕੋਹਾਂ ਦੂਰ ਹੋ ਗਿਆ ਹੈ। ਤੁਹਾਡੀ ਸੋਚਣ ਦੀ ਆਜ਼ਾਦੀ ਨੂੰ ਇਸ ਪੱਧਰ ਤੱਕ ਘਟਾ ਦਿੱਤਾ ਗਿਆ ਹੈ ਕਿ ਅੱਜ ਅਸੀਂ ਜਿਉਣ ਦੀ ਖੁੱਲ੍ਹ ਨੂੰ ਹੀ ਖੁਸ਼ਕਿਸਮਤੀ ਸਮਝਦੇ ਹਾਂ। ਸਾਡੀ ਬਦਬਖਤੀ ਇਹੋ ਹੈ ਕਿ ਜੀਵਨ ਵਧਾਉਣ ਵਾਲਾ ਵਿਗਿਆਨ ਹੀ ਇਸ ਦੀ ਖਿਲਾਫਤ ਕਰਦਾ ਹੈ। ਕੋਈ ਹਜ਼ਾਰਾਂ ਕਿਲੋਮੀਟਰ ਦੂਰ ਬੈਠਾ ਤੁਹਾਡੀ ਸੋਚ ਨੂੰ ਇੱਥੋਂ ਤੱਕ ਪ੍ਰਭਾਵਿਤ ਕਰ ਸਕਦਾ ਹੈ ਕਿ ਤੁਸੀਂ ਕੋਈ ਹਜ਼ਾਰਾਂ ਕਿਲੋਮੀਟਰ ਦੂਰ ਬੈਠਾ ਤੁਹਾਡੀ ਸੋਚ ਨੂੰ ਇੱਥੋਂ ਤੱਕ ਪ੍ਰਭਾਵਿਤ ਕਰ ਸਕਦਾ ਹੈ ਕਿ ਤੁਸੀਂ ਉਹ ਕੰਮ ਕਰਨ ਲਈ ਤਿਆਰ ਹੋ ਜਾਵੋਗੇ ਜੋ ਤੁਸੀਂ ਸੋਚਿਆ ਨਹੀਂ ਹੋਵੇਗਾ। ਹੱਥ ਅਤੇ ਜ਼ੁਬਾਨ ਤੁਹਾਡੇ ਚੱਲਣਗੇ, ਪਰ ਉਸ ਪਿੱਛੇ ਦਿਮਾਗ ਕਿਸੇ ਹੋਰ ਦਾ ਹੋਵੇਗਾ। ਇਸ ਲਈ ਆਪਣੇ ਦਿਮਾਗ ਦੀ ਕਸਰਤ ਵੀ ਜ਼ਰੂਰੀ ਹੈ, ਜੋ ਕਿ ਕਿਤਾਬਾਂ ਤੋਂ ਹੀ ਹੋ ਸਕਦੀ ਹੈ। ਇਹ ਕਿਤਾਬਾਂ ਤੁਹਾਨੂੰ ਜਿੱਥੇ ਸੁਹਿਰਦ ਕਰਦੀਆਂ ਨੇ, ਉੱਥੇ ਹੀ ਸਰਕਾਰਾਂ ਦੇ ਬੌਧਿਕ ਹੱਲਿਆਂ ਨੂੰ ਨਾਕਾਮ ਕਰਦੀਆਂ ਨੇ। ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਗਿਆਨ ਹੀ।